ਇਸ ਵੇਲੇ ਦੀ ਅਹਿਮ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਤੜਕਸਾਰ ਪੰਜਾਬ ਦੀ ਪੁਲਿਸ ਪਹੁੰਚ ਚੁੱਕੀ ਆ। ਜਿੱਥੇ ਪੰਜਾਬ ਦੀ ਪੁਲਿਸ ਗੱਡੀਆਂ ਲੈ ਕੇ ਪਹੁੰਚੀ ਤਾਂ ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਪੁਲਿਸ ਪਹੁੰਚੀ, ਤਾਂ ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਪੁਲਿਸ ਲੈ ਕੇ ਚਲੇ ਗਈ। ਕਿਉਂ ਲੈ ਕੇ ਚਲੇ ਗਈ, ਸਭ ਦੇ ਮਨਾਂ ਦੇ ਵਿੱਚ ਹੋਵੇਗਾ ਕਿ ਆਖਰ ਪੰਜਾਬ ਦੀ ਪੁਲਿਸ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਤਰੀਕੇ ਕਿਉਂ ਲਿਜਾਇਆ ਗਿਆ। ਤਾਂ ਦਰਅਸਲ ਅੱਜ ਕੇਂਦਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਆ ਚੰਡੀਗੜ੍ਹ ਦੇ ਵਿੱਚ। ਚੰਡੀਗੜ੍ਹ ਦੇ ਵਿੱਚ ਕੇਂਦਰ ਦੀ ਕਿਸਾਨਾਂ ਦੇ ਨਾਲ ਮੀਟਿੰਗ ਹੋਣ ਵਾਲੀ ਆ। ਉਸ ਦੇ ਚਲਦੇ ਹੀ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜੇ ਕਿਸਾਨ ਲੈ ਕੇ ਗਏ, ਪਰ ਅੱਗੇ ਜਿਹੜੀ ਆ ਪੁਲਿਸ ਦੀ ਗੱਡੀ ਮੌਜੂਦ ਸੀ। ਉਸ ਤੋਂ ਇਲਾਵਾ ਹੋਰ ਕਿਸਾਨ ਜਿਹੜੇ ਨੇ, ਕਾਕਾ ਕੋਟਲਾ, ਅਭਿਮਨਿਊ ਕੋਹਾੜ, ਤਾਂ ਤੇਰਾਂ ਕਿਸਾਨ ਜਿਹੜੇ ਨੇ ਖਨੌਰੀ ਬਾਰਡਰ ਤੋਂ ਪਹੁੰਚੇ ਨੇ, ਤਾਂ ਦੂਜੇ ਪਾਸੇ ਸ਼ੰਭੂ ਬਾਰਡਰ ਤੋਂ ਵੀ ਕਿਸਾਨ ਜਿਹੜੇ ਨੇ ਤਿਆਰ ਬਰ ਤਿਆਰ ਨੇ। ਉਹਨਾਂ ਦੇ ਵੱਲੋਂ ਵੀ ਤਿਆਰੀਆਂ ਖਿੱਚ ਲਈਆਂ ਗਈਆਂ ਨੇ। ਰੱਬ ਦਾ ਨਾਮ ਲੈ ਕੇ ਅੱਜ ਮੀਟਿੰਗ ਦੇ ਵਿੱਚ ਬੈਠਣ ਦੇ ਲਈ ਤਿਆਰ ਹੋ ਚੁੱਕੇ ਨੇ। ਤਾਂ ਬਾਰਡਰਾਂ ਤੇ ਇਕੱਠ ਹੋ ਚੁੱਕਿਆ। ਬਾਰਡਰਾਂ ਤੇ ਇਕੱਠੇ ਹੋਣ ਤੋਂ ਬਾਅਦ ਹੁਣ ਖਨੌਰੀ ਬਾਰਡਰ ਤੋਂ ਵੀ, ਸ਼ੰਭੂ ਬਾਰਡਰ ਤੋਂ ਵੀ ਚੰਡੀਗੜ੍ਹ ਨੂੰ ਰਵਾਨਾ ਹੋ ਚੁੱਕੇ ਨੇ ਕਿਸਾਨ। ਤੇ ਦੂਜੇ ਪਾਸੇ ਜੇਕਰ ਕੇਂਦਰ ਦੀ ਗੱਲ ਕੀਤੀ ਜਾਵੇ, ਕੇਂਦਰ ਦੇ ਮੰਤਰੀ ਵੀ ਹੁਣ ਤਿਆਰ ਵਰ ਤਿਆਰ ਨੇ। ਕਹਿੰਦੇ ਚੰਗਾ ਮੂਡ ਲੱਗ ਰਿਹਾ ਅੱਜ, ਚੰਗੇ ਮੂਡ ਦੇ ਵਿੱਚ ਦਿਖੇ ਨੇ ਜੋ ਸਾਡੇ ਸੂਤਰ ਨੇ ਉੱਥੋਂ ਦੱਸ ਰਹੇ ਨੇ। ਤਾਂ ਜਦੋਂ ਕਹਿੰਦੇ ਘਰੋਂ ਨਿਕਲੇ ਤਾਂ ਮੂਡ ਬੜਾ ਵਧੀਆ ਸੀ। ਤਾਂ ਇਸ ਤੋਂ ਬਾਅਦ ਹੁਣ ਅੰਦਾਜ਼ਾ ਜਿਹੜਾ ਇਹੀ ਲੱਗ ਰਿਹਾ ਕਿ ਆਖਰ ਅੱਜ ਕਿਸਾਨਾਂ ਦੀ ਕੇਂਦਰ ਦੇ ਨਾਲ ਦਾਲ ਗਲ ਜਾਵੇਗੀ। ਤਾਂ ਪਿਛਲੀ ਮੀਟਿੰਗ ਦੇ ਵਿੱਚ ਬਹੁਤ ਜ਼ਿਆਦਾ ਪੋਜ਼ਿਟਿਵ ਰਿਸਪੌਂਸ ਮਿਲਿਆ ਸੀ, ਤਾਂ ਅੱਜ ਦੀ ਮੀਟਿੰਗ ਦੇ ਵਿੱਚ ਕਹਿੰਦੇ ਫਾਈਨਲ ਨਤੀਜਾ ਆ ਜਾਵੇਗਾ। ਤਾਂ ਜਿਸ ਤਰੀਕੇ ਨਾਲ ਹੁੰਦਾ ਨਾ ਕਿ ਪਹਿਲਾਂ ਕੱਚੇ ਪੇਪਰ ਹੁੰਦੇ ਨੇ, ਫਿਰ ਦਸੰਬਰ ਟੈਸਟ ਹੁੰਦੇ ਨੇ, ਤਾਂ ਹੁਣ ਫਿਰ ਮਾਰਚ ਦੇ ਵਿੱਚ ਜਿਹੜੇ ਹੁੰਦੇ ਨੇ ਉਹ ਪੱਕੇ ਪੇਪਰ ਹੋ ਕੇ ਨਤੀਜਾ ਆ ਜਾਂਦਾ। ਤਾਂ ਅੱਜ ਹੁਣ ਮਾਰਚ ਹੀ ਆ ਚੁੱਕਿਆ, ਤਾਂ ਲਗ ਲਗਭਗ ਗੱਲ ਨੇੜੇ ਲੱਗੀ ਹੋਈ ਆ, ਤਾਂ ਨਤੀਜਾ ਅੱਜ ਆਏ ਜਾਵੇਗਾ, ਤਾਂ ਜਾਂ ਫਿਰ ਇੱਕ ਹੋਰ ਤਰੀਕ ਦਿੱਤੀ ਜਾਵੇਗੀ, ਕਿਉਂਕਿ ਜੋ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਉਹ ਇੱਕ ਚਿੰਤਾ ਵਾਲੀ ਗੱਲ ਹੈ, ਕਿਉਂਕਿ ਇੱਕ ਇੱਕ ਘੰਟਾ ਉਹਨਾਂ ਦੇ ਲਈ ਬੜਾ ਮੁਸ਼ਕਿਲ ਹੈ। ਤਾਂ ਹੁਣ ਤਾਂ ਫਿਰ ਵੀ ਸੌ ਦਿਨਾਂ ਤੋਂ ਉੱਪਰ ਹੋ ਚੁੱਕੇ ਨੇ, ਇੱਕ ਸੌ ਵੀਹ ਦਿਨਾਂ ਦੇ ਨੇੜੇ ਤੇੜੇ ਹੋ ਚੁੱਕੇ ਨੇ ਮਰਨ ਵਰਤ ਤੇ ਬੈਠੇ। ਹਾਲਾਂਕਿ ਜੋ ਚੌਦਾਂ ਫਰਵਰੀ ਨੂੰ ਮੀਟਿੰਗ ਸੀ, ਤਾਂ ਉਹ ਮੀਟਿੰਗ ਨੂੰ ਵੀ ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ। ਚੌਦਾਂ ਫਰਵਰੀ ਦੀ ਮੀਟਿੰਗ ਦੇ ਵਿੱਚ ਕਹਿੰਦੇ ਜਗਜੀਤ ਸਿੰਘ ਡੱਲੇਵਾਲ ਪਹੁੰਚ ਨਹੀਂ ਸਕਣਗੇ। ਕਾਰਨ ਕੀ ਸੀ? ਕਿਉਂਕਿ ਉਹਨਾਂ ਦੀ ਸਿਹਤ ਖਰਾਬ ਸੀ। ਕਿਹਾ ਜਾ ਰਿਹਾ ਸੀ ਕਿ ਜਗਜੀਤ ਸਿੰਘ ਡੱਲੇਵਾਲ ਉਦੋਂ ਤੱਕ ਜਿਉਂਦੇ ਨਹੀਂ ਰਹਿ ਸਕਣਗੇ, ਪਰ ਗਨੀਮਤ ਰਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਜਿਉਂਦੇ ਵੀ ਰਹੇ, ਮੀਟਿੰਗ ਦਾ ਹਿੱਸਾ ਵੀ ਬਣੇ, ਅਗਲੀ ਮੀਟਿੰਗ ਦੇ ਵਿੱਚ ਵੀ ਗਏ ਤੇ ਅੱਜ ਵੀ ਮੀਟਿੰਗ ਦੇ ਵਿੱਚ ਹਿੱਸਾ ਲੈ ਰਹੇ ਨੇ। ਤਾਂ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹਨਾਂ ਦੇ ਹੌਸਲੇ ਨੇ, ਕਿਉਂਕਿ ਉਹਨਾਂ ਦੇ ਨਾਲ ਲੱਖਾਂ ਲੋਕਾਂ ਦੀਆਂ ਦੁਆਵਾਂ ਨੇ, ਕਿਉਂਕਿ ਉਹ ਲੜਾਈ ਜਿਹੜੀ ਆਪਣੀ ਨਹੀਂ ਲੜ ਰਹੇ, ਉਹ ਲੜ ਰਹੇ ਨੇ ਕਿਸਾਨਾਂ ਦੀ ਲੜਾਈ, ਉਹ ਲੜ ਰਹੇ ਨੇ ਜਿਹੜੇ ਹਰ ਇੱਕ ਉਸ ਇਨਸਾਨ ਦੀ ਲੜਾਈ ਜੋ ਅੰਨ ਖਾਂਦਾ ਤੇ ਅੰਨ ਉਗਾਉਂਦਾ ਵੀ ਆ। ਕਈ ਜਿਹੜੇ ਨੇ ਜ਼ਮੀਨਾਂ ਵਾਲੇ ਨੇ, ਪਰ ਕਈ ਜਿਹੜੇ ਨੇ ਜ਼ਮੀਨਾਂ ਤੋਂ ਬਿਨਾਂ ਜ਼ਮੀਰਾਂ ਵਾਲੇ ਨੇ, ਤਾਂ ਉਹਨਾਂ ਦੀ ਲੜਾਈ ਲੜ ਰਹੇ। ਤਾਂ ਅਰਦਾਸਾਂ ਹਰ ਕਿਸੇ ਦੀਆਂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਆ। ਪਰ ਅੱਜ ਕਿਸਾਨਾਂ ਦੀ ਕੀ ਮੀਟਿੰਗ ਦੇ ਵਿੱਚ ਜਿੱਤ ਹੁੰਦੀ ਆ, ਕਿ ਕਿਸਾਨ ਅੱਜ ਘਰਾਂ ਨੂੰ ਜਾਣਗੇ, ਬਾਰਡਰਾਂ ਦੇ ਉੱਤੇ ਖੁਸ਼ੀ ਮਨਾਉਣਗੇ? ਇਸ ਦੇ ਉੱਤੇ ਨਜ਼ਰਾਂ, ਪਲ ਪਲ ਦੀ ਅਪਡੇਟ ਤੁਹਾਨੂੰ ਲਗਾਤਾਰ ਸਾਂਝੀ ਕਰਾਂਗੇ।